ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤਿੰਨ ਅਜਿਹੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ ਜੋ ਕਿ ਇੱਕ naam ਅਭਿਆਸੀ ਨੂੰ ਪਤਾ ਹੋਣੀਆਂ ਬਹੁਤ ਹੀ ਲਾਜ਼ਮੀ ਨੇ। ਜੋ naam abhiaas ਕਰ ਰਹੇ ਨੇ ਜਾਂ naam abhiaas ਸ਼ੁਰੂ ਕਰ ਰਹੇ ਨੇ, ਉਹਨਾਂ ਨੂੰ ਇਹ ਤਿੰਨ ਗੱਲਾਂ ਦਾ ਪਤਾ ਹੋਣਾ ਬਹੁਤ ਜ਼ਰੂਰੀ ਹੈ। ਨਹੀਂ ਉਸ ਤੋਂ ਬਾਅਦ ਕੀ ਹੁੰਦਾ ਕਿ ਡਰ ਕਾਰਨ ਜਾਂ ਕਿਸੇ ਉਹਨਾਂ ਨੂੰ ਲੱਗਦਾ ਕਿ ਸਾਡੇ ਸਰੀਰ ਦੇ ਵਿੱਚ ਕੋਈ ਫਲਟ ਹੋ ਗਿਆ, ਉਸ ਦੇ ਕਾਰਨ ਉਹ ਡਾਕਟਰਾਂ ਕੋਲ ਜਾਂਦੇ ਨੇ, ਇੱਧਰ ਉੱਧਰੋਂ ਇਲਾਜ ਕਰਾਉਂਦੇ ਨੇ, ਜਿਸ ਦੇ ਕਾਰਨ ਉਹਨਾਂ ਦੇ ਸਰੀਰ ਦਾ ਜੋ ਬੈਲੈਂਸ ਹੈ ਉਹ ਹੋਰ ਵੀ ਵਿਗੜ ਜਾਂਦਾ। ਤਾਂ ਉਹ ਤਿੰਨ ਗੱਲਾਂ ਕਿਹੜੀਆਂ ਨੇ ਜਿਹੜਾ ਕਿ naam ਅਭਿਆਸੀ ਨੂੰ ਪਤਾ ਹੋਣੀਆਂ ਲਾਜ਼ਮੀ ਨੇ? ਸੰਗਤ ਜੀ, ਆਓ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਸਾਰਿਆਂ ਨਾਲੋਂ ਪਹਿਲੀ ਗੱਲ ਹੈ ਜੀ, ਜਦੋਂ naam abhiaas ਸ਼ੁਰੂ ਕਰਦੇ ਹਾਂ, ਹੌਲੀ ਹੌਲੀ ਮਨ ਟਿਕਦਾ ਹੈ, ਫੁਰਨਿਆਂ ਤੋਂ ਮਨ ਰਹਿਤ ਹੋ ਜਾਂਦਾ ਹੈ। ਉਸ ਟਾਈਮ ਅੰਦਰੋਂ ਆਵਾਜ਼ਾਂ ਸੁਣਾਈ ਦੇਣ ਲੱਗ ਜਾਂਦੀਆਂ। ਆਪਣੇ ਸਰੀਰ ਦੇ ਅੰਦਰੋਂ ਆਵਾਜ਼ਾਂ ਦਾ ਆਉਣਾ, ਇਹ ਸਾਰਿਆਂ ਨਾਲੋਂ ਪਹਿਲੀ ਘਟਨਾ ਹੁੰਦੀ ਹੈ, ਜਿਸ ਦੇ ਕਾਰਨ ਇੱਕ naam ਅਭਿਆਸੀ ਡਰ ਜਾਂਦਾ, ਘਬਰਾ ਜਾਂਦਾ, ਕਿਉਂਕਿ naam abhiaas ਸ਼ੁਰੂ ਕਰਨ ਤੋਂ ਪਹਿਲਾਂ ਉਹਨਾਂ ਨੂੰ ਇਹ ਗੱਲਾਂ ਬਾਰੇ ਪਤਾ ਨਹੀਂ ਹੁੰਦਾ, ਜਿਸ ਦੇ ਕਾਰਨ ਡਰ ਦੇ ਕਾਰਨ ਉਹ ਡਾਕਟਰਾਂ ਕੋਲ ਜਾਂਦਾ ਕਿ ਜੀ ਮੇਰੇ ਅੰਦਰੋਂ ਮੈਨੂੰ ਕੁਛ ਇੱਦਾਂ ਦੀਆਂ ਆਵਾਜ਼ਾਂ ਸੁਣਾਈ ਦਿੰਦੀਆਂ ਨੇ, ਜਿਸ ਦੇ ਕਾਰਨ ਮੇਰਾ ਸਿਰ ਭਾਰਾ ਭਾਰਾ ਰਹਿੰਦਾ ਹੈ, ਰਾਤ ਨੂੰ ਮੈਨੂੰ ਨੀਂਦ ਨਹੀਂ ਆਉਂਦੀ, ਜਾਂ ਮੈਂ ਡਿਪਰੈਸ਼ਨ ਦੇ ਵਿੱਚ ਚਲਾ ਗਿਆ ਇਹਨਾਂ ਦੇ ਕਾਰਨ। ਤਾਂ ਡਾਕਟਰ ਉਹਨਾਂ ਨੂੰ ਤਰ੍ਹਾਂ ਤਰ੍ਹਾਂ ਦੀਆਂ ਦਵਾਈਆਂ ਦਿੰਦੇ ਨੇ, ਪਰ ਉਹ ਜੋ ਸਿਸਟਮ ਹੈ ਉਹ ਡਾਕਟਰਾਂ ਦੀ ਸਮਝ ਤੋਂ ਬਾਹਰ ਹੁੰਦਾ, ਕਿਉਂਕਿ naam ਅਭਿਆਸੀ ਨੂੰ ਇਹ ਹਾਲਾਤ ਬਾਰੇ ਖੁਦ ਨੂੰ ਨਹੀਂ ਪਤਾ ਹੁੰਦਾ, ਕਿਉਂਕਿ ਉਹ ਆਵਾਜ਼ਾਂ ਬਾਹਰ ਦੂਸਰੇ ਕਿਸੇ ਨੂੰ ਸੁਣਾਈ ਨਹੀਂ ਦਿੰਦੀਆਂ, ਖਾਲੀ ਉਸ ਖੁਦ naam ਅਭਿਆਸੀ ਨੂੰ ਇਹਨਾਂ ਆਵਾਜ਼ਾਂ ਬਾਰੇ ਪਤਾ ਹੁੰਦਾ। ਅਤੇ ਜਦੋਂ ਹੌਲੀ ਹੌਲੀ simran ਵੱਧਦਾ ਜਾਂਦਾ ਤਾਂ ਇਹ ਆਵਾਜ਼ਾਂ ਹੋਰ ਵੀ ਤੇਜ਼ ਹੁੰਦੀਆਂ, ਜਿਸ ਦੇ ਕਾਰਨ ਭੈ ਵਿੱਚ ਆ ਕੇ ਜਾਂ ਤਾਂ simran ਕਰਨਾ ਛੱਡ ਦਿੰਦੇ ਨੇ ਅਤੇ ਜਾਂ ਫਿਰ ਡਾਕਟਰਾਂ ਕੋਲੋਂ ਦਵਾਈਆਂ ਲੈਂਦੇ ਨੇ, ਜਿਹਦੇ ਕਾਰਨ ਉਹਨਾਂ ਦੇ ਜੋ ਸਰੀਰ ਦਾ ਬੈਲੈਂਸ ਆ ਉਹ ਵਿਗੜ ਜਾਂਦਾ। ਤਾਂ ਅੰਦਰੋਂ ਆਵਾਜ਼ਾਂ ਆਉਂਦੀਆਂ ਨੇ, ਇਸ ਨੂੰ ਲੈ ਕੇ ਸੰਗਤ ਜੀ ਘਬਰਾਉਣਾ ਨਹੀਂ ਹੈ। ਦੂਜੀ ਜਿਹੜੀ ਘਟਨਾ ਵਾਪਰਦੀ ਆ ਉਹ ਇਹ ਹੈ ਕਿ ਇਹ ਜੋ ਘਟਨਾ ਇਹ ਬਹੁਤ ਹੀ ਅੱਜ ਤੱਕ ਜਿੰਨੇ naam ਅਭਿਆਸੀ ਹੋਏ ਨੇ, ਵੱਡੇ ਵੱਡੇ ਰਿਸ਼ੀ ਮੁਨੀ ਹੋਏ ਨੇ, ਉਹਨਾਂ ਨੂੰ ਵੀ ਇਸ ਚੀਜ਼ ਨੇ ਸਟੋਪ ਕੀਤਾ, ਉਹਨਾਂ ਨੂੰ ਉਹਨਾਂ ਦੇ ਰਸਤੇ ਤੋਂ ਭਟਕਾਇਆ। ਉਹ ਹੈਗੀ ਆ ਜੀ ਰਿੱਧੀਆਂ ਸਿੱਧੀਆਂ, ਕਿਉਂਕਿ ਰਿੱਧੀਆਂ ਸਿੱਧੀਆਂ ਸਾਰੀਆਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਵੱਸ ਵਿੱਚ ਨੇ, ਉਸ ਦੇ ਨਾਮ ਦੇ ਵੱਸ ਵਿੱਚ ਨੇ। ਜਿਉਂ-ਜਿਉਂ naam ਅਭਿਆਸੀ ਨਾਮ ਸਿਮਰਦਾ, ਜਪ ਕਰਦਾ, ਉਸ ਦੇ ਨਾਲ ਉਸ ਨੂੰ ਇਹਨਾਂ ਰਿੱਧੀਆਂ ਸਿੱਧੀਆਂ ਦੀ ਵੀ ਪ੍ਰਾਪਤੀ ਹੁੰਦੀ ਹੈ। ਨੌ ਨਿੱਧੀਆਂ ਅਠਾਰਾਂ ਸਿੱਧੀਆਂ ਪਿੱਛੇ ਲੱਗੀਆਂ ਫਿਰੇ, ਜੋ ਹਰ ਹਿਰਦੇ ਸਦਾ ਵਸਾਏ।
ਤਾਂ ਇਹਨਾਂ ਰਿੱਧੀਆਂ ਸਿੱਧੀਆਂ ਦੇ ਚੱਕਰਾਂ ਦੇ ਵਿੱਚ ਆ ਕੇ ਗੁਰਮੁਖ ਨੇ ਇਹਨਾਂ ਦੇ ਵਿੱਚ ਉਲਝਣਾ ਨਹੀਂ ਹੈ। ਲਗਾਤਾਰ ਉਸ ਪ੍ਰਭੂ ਦੀ ਯਾਦ ਦੇ ਵਿੱਚ ਜੁੜਿਆ ਰਹਿਣਾ, ਉਸ ਦਾ ਚਿੰਤਨ ਕਰਦੇ ਰਹਿਣਾ, ਕਿਉਂਕਿ gurbani ਸਾਨੂੰ ਇਹਨਾਂ ਰਿੱਧੀਆਂ ਸਿੱਧੀਆਂ ਤੋਂ ਵੀ ਉੱਪਰ ਉਠਾ ਕੇ ਉਸ ਪਰਿਪੂਰਨ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੋੜਦੀ ਹੈ। ਇਹ ਰਿੱਧੀਆਂ ਸਿੱਧੀਆਂ ਜਿਹਦੇ ਵੱਸ ਵਿੱਚ ਨੇ, ਤਾਂ ਜਿਹਦੇ ਕੋਲ ਰਿੱਧੀਆਂ ਸਿੱਧੀਆਂ ਆ ਜਾਂਦੀਆਂ ਨੇ, ਫਿਰ ਉਹ ਇਹਨਾਂ ਦਾ ਇਸਤੇਮਾਲ ਕਰਦੇ ਨੇ ਅਤੇ ਉਹ ਆਪਣਾ ਜੋ naam abhiaas ਦਾ, ਉਹ ਵਾਹਿਗੁਰੂ ਤੱਕ ਇੱਕ ਜਾਣ ਦਾ, ਇੱਕ ਮਿੱਕ ਹੋਣ ਦਾ, ਉਹਦੇ ਵਿੱਚ ਸਮਾ ਜਾਣ ਦਾ ਜੋ ਇੱਕ ਲਕਸ਼ ਹੁੰਦਾ, ਉਹ ਤੋਂ ਉਹ ਭਟਕ ਜਾਂਦੇ ਨੇ। ਇਹ ਸਭ ਤੋਂ ਖਤਰਨਾਕ ਘਟਨਾ ਹੁੰਦੀ ਹੈ ਜਿਸ ਦੇ ਵਿੱਚ ਪ੍ਰਾਣੀ ਫਸ ਕੇ ਰਹਿ ਜਾਂਦਾ ਅਤੇ ਇਹਨਾਂ ਦੇ ਵਿੱਚ ਹੀ ਉਲਝ ਕੇ ਰਹਿ ਜਾਂਦਾ, ਕਿਉਂਕਿ ਜਿਵੇਂ ਜਿਵੇਂ ਨਾਮ ਜਪਦੇ ਹਾਂ ਸੁਰਤ ਉੱਪਰ ਉੱਠਦੀ ਹੈ, ਤਾਂ ਜੋ ਵਿਧਾਨ ਬਣਿਆ ਹੋਇਆ ਤਾਂ ਉਹ ਉਸ ਚੀਜ਼ ਰਸਤੇ ਤੋਂ ਭੜਕਾਉਣ ਦੇ ਲਈ ਇਹਨਾਂ ਚੀਜ਼ਾਂ ਨੂੰ ਇੱਕ ਪੈਰਲਲ ਰੂਪ ਦੇ ਵਿੱਚ ਮਨੁੱਖ ਦੇ ਸਾਹਮਣੇ ਖੜ੍ਹਾ ਕਰ ਦਿੰਦਾ, ਜਿਸ ਦੇ ਕਾਰਨ ਮਨੁੱਖ ਇਹਨਾਂ ਦੇ ਵਿੱਚ ਹੀ ਉਲਝ ਕੇ ਰਹਿ ਜਾਂਦਾ। ਤਾਂ ਸੰਗਤ ਜੀ, ਆਪਾਂ ਇਹਨਾਂ ਚੀਜ਼ਾਂ ਤੋਂ ਬਚਣਾ, ਜੋ ਵੀ naam abhiaas ਕਰਨ ਜਾ ਰਹੇ ਨੇ ਜਾਂ ਕਰ ਰਹੇ ਨੇ। ਤੀਸਰੀ ਹੈਗੀ ਹੈ ਜੀ, ਉਹ ਹੈਗੀ ਸਰੀਰ ਤੋਂ ਵੱਖ ਹੋ ਜਾਣਾ। ਜਿਹੜੇ ਨਾਮ ਅਭਿਆਸੀ ਜ਼ਿਆਦਾ simran ਕਰਦੇ ਨੇ, ਜ਼ਿਆਦਾ abhiaas ਕਰਦੇ ਨੇ, ਉਹਨਾਂ ਦੀ ਇੱਕ ਦਿਨ ਸਿਚੁਏਸ਼ਨ ਇੱਦਾਂ ਦੀ ਬਣ ਜਾਂਦੀ ਹੈ ਸੰਗਤ ਜੀ ਕਿ ਉਹ ਖੁਦ ਤਾਂ ਧਿਆਨ ਦੇ ਵਿੱਚ ਬੈਠੇ ਨੇ, ਪ੍ਰਭੂ ਦਾ ਚਿੰਤਨ ਕਰ ਰਹੇ ਨੇ, ਪਰ ਨਾਲ ਹੀ ਨਾਲ ਆਪ ਆਪਣੇ ਆਪ ਨੂੰ ਬੈਠੇ ਨੂੰ ਦੇਖ ਵੀ ਰਹੇ ਨੇ। ਉਹਨਾਂ ਦਾ ਮਨ ਸਰੀਰ ਤੋਂ ਵੱਖ ਹੋ ਜਾਂਦਾ ਅਤੇ ਇੱਧਰ ਉੱਧਰ ਘੁੰਮਣ ਦਾ ਜਾਂ ਜਿਹੜਾ ਅੱਜ ਕੱਲ੍ਹ ਨੈੱਟ ਦੇ ਉੱਪਰ ਚੱਲ ਰਿਹਾ ਟਾਈਮ ਟਰੈਵਲ ਵਾਲਾ ਸਿਸਟਮ, ਉਹ ਕਰਨ ਦੀ ਜ਼ਿਆਦਾ ਚਾਹਤ ਹੁੰਦੀ ਹੈ। ਤਾਂ ਇਹ ਸਾਰਾ ਉਦੋਂ ਹੁੰਦਾ ਜਦੋਂ ਸਰੀਰ ਦੇ ਵਿੱਚੋਂ ਮਨ ਵੱਖ ਹੋਣ ਲੱਗ ਜਾਂਦਾ। ਤਾਂ ਇੱਥੇ ਆ ਕੇ ਕੀ ਹੁੰਦਾ, ਸਾਰਿਆਂ ਨਾਲੋਂ ਵੱਧ ਡਰ ਪੈਦਾ ਹੁੰਦਾ ਜਿਹਨੂੰ ਇਹਨਾਂ ਚੀਜ਼ਾਂ ਬਾਰੇ ਪਤਾ ਨਹੀਂ ਹੁੰਦਾ। ਜਦੋਂ ਨਾਮ ਅਭਿਆਸੀ ਆਪਣੇ ਆਪ ਨੂੰ, ਆਪਣੇ ਸਰੀਰ ਨੂੰ ਬੈਠਾ ਹੋਇਆ ਦੇਖਦਾ ਤਾਂ ਉਹ ਸਮਝਦਾ ਵੀ ਸ਼ਾਇਦ ਮੈਂ ਮਰ ਗਿਆ, ਇਹ ਕੀ ਹੋ ਗਿਆ। ਇਹ ਇੱਕਦਮ ਡਰ ਕੇ ਉਹ simran ਦੇ ਵਿੱਚੋਂ ਬਾਹਰ ਆ ਜਾਂਦੇ ਨੇ ਅਤੇ ਸ਼ਾਇਦ ਬਾਅਦ ਦੇ ਵਿੱਚ ਉਹ simran ਕਰਨਾ ਛੱਡ ਵੀ ਜਾਂਦੇ ਨੇ। ਕਿਉਂਕਿ ਸੰਗਤ ਜੀ, ਇਹ ਚੀਜ਼ਾਂ ਬਾਰੇ ਸ਼ਾਇਦ ਤੁਸੀਂ ਵੀ gyani Sant Singh maskeen ji ਤੋਂ ਸੁਣਿਆ ਹੋਵੇਗਾ ਕਿ ਉਹਨਾਂ ਨੇ ਵੀ ਇੱਕ ਘਟਨਾ ਦਾ ਜ਼ਿਕਰ ਕੀਤਾ ਸੀ, ਜਿਸ ਦੇ ਵਿੱਚ ਇੱਕ ਬੀਬੀ simran ਦੇ ਵਿੱਚ ਬੈਠੀ ਸੀ ਅਤੇ ਉਹਨੂੰ ਇੱਕਦਮ ਬੈਠੀ ਬੈਠੀ ਨੂੰ ਇੱਦਾਂ ਲੱਗਿਆ ਜਿਵੇਂ ਮੈਂ ਮਰ ਗਈ, ਹਨੇਰਾ ਹੋ ਗਿਆ ਬਿਲਕੁਲ ਇੱਦਾਂ, ਅਤੇ ਉਹ ਡਰ ਕੇ ਉਸੇ ਟਾਈਮ simran ਦੇ ਵਿੱਚੋਂ ਉੱਠ ਗਈ ਸੀ ਅਤੇ ਉਸ ਤੋਂ ਬਾਅਦ ਬਹੁਤ ਜ਼ਿਆਦਾ ਡਰ ਗਈ ਸੀ।
ਕਿਉਂਕਿ ਵਾਹਿਗੁਰੂ ਜੀ ਜੋ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਹੈ, ਉਹ ਸਭ ਤੋਂ ਵੱਡਾ, ਸਭ ਤੋਂ ਉੱਚਾ, ਸਭ ਤੋਂ ਸੁੱਚਾ ਹੈ। ਤੇ ਜਿੰਨੀਆਂ ਵੀ ਤਾਕਤਾਂ ਸ਼ਕਤੀਆਂ ਨੇ, ਸਾਰੀਆਂ ਉਸ ਨਾਮ ਦੇ ਉੱਤੋਂ ਆਉਂਦੀਆਂ ਨੇ, ਤੇ ਜਿਹੜਾ ਉਸ ਨਾਮ ਨੂੰ simran ਦਾ, ਉਸ ਦੇ ਆਲੇ ਦੁਆਲੇ ਵੀ ਇਹ ਸ਼ਕਤੀਆਂ ਇਕੱਠੀਆਂ ਹੁੰਦੀਆਂ ਨੇ, ਉਹ ਐਨਰਜੀ ਇਕੱਠੀ ਹੁੰਦੀ ਹੈ। ਤਾਂ ਆਪਾਂ ਇਹਨਾਂ ਦੇ ਵਿੱਚ ਉਲਝ ਕੇ ਨਹੀਂ ਰਹਿਣਾ, ਆਪਾਂ ਉਸ ਅਕਾਲ ਪੁਰਖ ਵਾਹਿਗੁਰੂ ਨਾਲ ਇੱਕ ਮਿੱਕ ਹੋਣ ਦੇ ਲਈ ਇਸ ਧਰਤੀ 'ਤੇ ਆਏ ਹਾਂ ਤੇ ਇੱਥੋਂ ਉਸ ਦਾ ਨਾਮ ਸਿਮਰ ਕੇ ਉਸ ਦੇ ਵਿੱਚ ਹੀ ਸਮਾ ਜਾਣਾ। ਤੋ ਸੰਗਤ ਜੀ, ਇਹ ਸਨ ਉਹ ਤਿੰਨ ਗੱਲਾਂ ਜਿਹੜੀਆਂ ਕਿ ਹਰ ਇੱਕ ਨਾਮ ਅਭਿਆਸੀ ਨੂੰ ਪਤਾ ਹੋਣੀਆਂ ਲਾਜ਼ਮੀ ਨੇ। ਉਮੀਦ ਕਰਦੇ ਹਾਂ ਸੰਗਤ ਜੀ ਤੁਹਾਨੂੰ ਇਹ ਵੀਡੀਓ ਪਸੰਦ ਆਈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।